ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਦੂਧ ਕਟੋਰੈ ਗਡਵੈ ਪਾਣੀ, ਕਪਲ ਗਾਏ ਨਾਮੈ ਦੁਹਿ ਆਨੀ। ਦੂਧ ਪੀਓ ਗੋਬਿੰਦੇ ਰਾਇ, ਦੂਧ ਪੀਓ ਮੇਰੋ ਮਨ ਪਤੀਆਏ। ਨਾਹੀ ਤਾ ਘਰ ਕੋ ਬਾਪ ਰਿਸਾਏ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਭਗਤ ਨਾਮਦੇਵ ਜੀ ਸਮਝਾ ਰਹੇ ਹਨ ਕਿ ਹੇ ਪ੍ਰਕਾਸ਼ ਰੂਪ ਗੋਬਿੰਦ, ਦੂਧ ਪੀ ਲੈ, ਦੁੱਧ ਪੀਓ, ਭਾਵ ਦੁੱਧ ਪੀ ਲੈ, ਤਾਂ ਜੋ ਮੇਰੇ ਮਨ ਨੂੰ ਠੰਡ ਪਵੇ। ਦੂਧ ਪੀਓ ਮੇਰੋ ਮਨ ਪਤੀਆਏ। ਪਤੀਆਏ ਦਾ ਮਤਲਬ ਸ਼ਾਂਤ ਹੋਵੇ, ਠੰਡ ਪਵੇ, ਧੀਰਜ ਆ ਜਾਵੇ। ਹੇ ਗੋਬਿੰਦ, ਜੇ ਦੁੱਧ ਨਹੀਂ ਪੀਏਗਾ ਤਾਂ ਮੇਰੀ ਆਤਮਾ ਦੁਖੀ ਹੋਵੇਗੀ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਦੂਧ ਕਟੋਰੈ ਗਡਵੈ ਪਾਣੀ, ਕਪਲ ਗਾਏ ਨਾਮੈ ਦੁਹੇ ਆਨੀ। ਕਹਿੰਦੇ ਹੇ ਗੋਬਿੰਦ ਰਾਏ, ਹੇ ਪਰਮੇਸ਼ਰ, ਤੇਰੇ ਸੇਵਕ ਨਾਮੇ ਨੇ ਕਹਿੰਦੇ ਗੋਰੀ ਗਾਂ ਚੋ ਕੇ ਲਿਆਂਦੀ ਹੈ, ਗੜਵੇ ਦੇ ਵਿੱਚ ਪਾਣੀ ਪਾਇਆ ਹੈ ਤੇ ਕਟੋਰੇ ਦੇ ਵਿੱਚ ਦੁੱਧ ਪਾਇਆ ਹੈ, ਤੂੰ ਦੁੱਧ ਪੀ। ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੈ ਹਰਿ ਆਗੈ ਧਰੀ।
ਸੋਇਨ ਕਟੋਰੀ ਭਾਵ ਸੋਨੇ ਦੀ ਕਟੋਰੀ। ਪਵਿੱਤਰ ਹੋਇਆ ਕਿਹੜੀ ਕਟੋਰੀ? ਹਿਰਦਾ ਰੂਪੀ ਕਟੋਰੀ। ਪਵਿੱਤਰ ਹੋਇਆ ਹਿਰਦਾ। ਤਾਂ ਸਮਝਾ ਰਹੇ ਹਨ ਭਗਤ ਨਾਮਦੇਵ ਜੀ ਕਿ ਨਾਮ ਅੰਮ੍ਰਿਤ ਦੀ ਭਰੀ ਹੋਈ ਪਵਿੱਤਰ ਹਿਰਦਾ ਰੂਪ ਕਟੋਰੀ ਨਾਮੇ ਨੇ ਲੈ ਕੇ ਆਪਣੇ ਹਰੀ ਪਰਮੇਸ਼ਰ ਦੇ ਅੱਗੇ ਰੱਖ ਦਿੱਤੀ ਹੈ। ਉਸ ਪਰਮੇਸ਼ਰ ਦੇ ਅੱਗੇ ਰੱਖ ਦਿੱਤੀ ਹੈ, ਭਾਵ ਪ੍ਰਭੂ ਦੀ ਯਾਦ ਦੇ ਨਾਲ ਨਿਰਮਲ ਹੋਇਆ ਹਿਰਦਾ, ਪਵਿੱਤਰ ਹੋਇਆ ਹਿਰਦਾ ਨਾਮਦੇਵ ਨੇ ਆਪਣੇ ਪ੍ਰਭੂ ਦੇ ਅੱਗੇ ਖੋਲ੍ਹ ਕੇ ਰੱਖ ਦਿੱਤਾ ਹੈ। ਨਾਮਦੇਵ ਦਿਲੀ ਵਲਵਲੇ ਦੇ ਨਾਲ ਪ੍ਰਭੂ ਅੱਗੇ ਅਰਦਾਸ ਕਰਦਾ ਹੈ ਤੇ ਆਖਦਾ ਹੈ ਕਿ ਹੇ ਮੇਰੇ ਪ੍ਰਭੂ, ਮੈਂ ਦੁੱਧ ਲੈ ਕੇ ਆਇਆ ਹਾਂ, ਦੁੱਧ ਪੀ। ਫਿਰ ਅੱਗੇ ਫਰਮਾਨ ਹੈ, ਏਕ ਭਗਤ ਮੇਰੇ ਹਿਰਦੈ ਬਸੈ, ਨਾਮੇ ਦੇਖ ਨਰਾਇਣ ਹਸੈ। ਕਹਿੰਦੇ ਨਾਮੇ ਨੂੰ ਵੇਖ ਵੇਖ ਕੇ, ਨਾਮਾ ਭਾਵ ਨਾਮਦੇਵ ਭਗਤ ਜੀ ਨੂੰ ਵੇਖ ਵੇਖ ਕੇ ਪਰਮਾਤਮਾ ਖੁਸ਼ ਹੁੰਦਾ ਹੈ, ਨਰਾਇਣ ਹੱਸਦਾ ਖੁਸ਼ ਹੁੰਦਾ ਤੇ ਆਖਦਾ ਹੈ ਕਿ ਮੇਰਾ ਅਨੰਨ ਭਗਤ ਸਦਾ ਮੇਰੇ ਹਿਰਦੇ ਦੇ ਵਿੱਚ ਵਸਦਾ ਹੈ। ਫਿਰ ਅੱਗੇ ਫਰਮਾਨ ਹੈ, ਦੂਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਗੋਬਿੰਦ ਰਾਏ ਨੂੰ ਦੁੱਧ ਪਿਆਲ ਕੇ ਭਗਤ ਨਾਮਦੇਵ ਜੀ ਸਵੈ ਰੂਪ ਵਿੱਚ ਟਿਕ ਗਿਆ। ਘਰ ਗਿਆ ਦਾ ਮਤਲਬ ਅੰਤਰਾਤਮੇ ਸਵੈ ਰੂਪ ਦੇ ਵਿੱਚ ਸ਼ਾਂਤ ਟਿਕ ਗਿਆ। ਉਸ ਸਵੈ ਸਰੂਪ ਦੇ ਵਿੱਚ ਮੈਂ ਨਾਮੇ ਨੂੰ ਕਹਿੰਦੇ ਪਰਮਾਤਮਾ ਦਾ ਦੀਦਾਰ ਹੋ ਗਿਆ, ਉਸ ਪਰਮੇਸ਼ਰ ਦਾ ਦੀਦਾਰ ਹੋ ਗਿਆ। ਫਿਰ ਅੱਗੇ ਫਰਮਾਨ ਹੈ ਅਗਲੇ ਸ਼ਬਦ ਦੇ ਵਿੱਚ, ਮੈਂ ਬਉਰੀ ਮੇਰਾ RAM ਭਤਾਰ, ਰਚ ਰਚ ਤਾ ਕੋ ਕਰੋ ਸਿੰਗਾਰ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ RAM ਪਿਆਰੇ ਜੋਗ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ ਕਿ ਮੇਰਾ ਤਨ ਅਤੇ ਮੇਰਾ ਮਨ ਮੇਰੇ ਪਿਆਰੇ ਪ੍ਰਭੂ ਜੋਗੇ ਹੋ ਚੁੱਕੇ ਹਨ। ਹੁਣ ਕਹਿੰਦੇ ਬੇਸ਼ੱਕ ਦੀ ਮੈਨੂੰ ਜਗਤ ਹੈ ਜਿਹੜਾ ਉਹ ਭੈੜਾ ਆਖੀ ਜਾਵੇ, ਭਲਾਂ ਦੀ ਮੈਨੂੰ ਕਿੰਨਾ ਮਰਜ਼ੀ ਨਿੰਦੀ ਜਾਣ, ਮਾੜਾ ਆਖੀ ਜਾਣ, ਭੈੜਾ ਆਖੀ ਜਾਣ। ਕਹਿੰਦੇ ਮੈਂ ਉਹਦਾ, ਮੇਰਾ ਤਨ ਅਤੇ ਮੇਰਾ ਮਨ ਹੈ ਜਿਹੜਾ, ਇਹ ਦੋਨੇ ਉਸ ਪ੍ਰਭੂ ਜੋਗੇ ਹੈ, ਮੈਨੂੰ ਹੁਣ ਕੋਈ ਪਰਵਾਹ ਨਹੀਂ। ਨਾ ਮੇਰੇ ਕਹਿੰਦੇ ਕੰਨ ਇਹ ਨਿੰਦਾ ਸੁਣਨ ਦੀ ਪਰਵਾਹ ਕਰਦੇ ਹਨ ਅਤੇ ਨਾ ਹੀ ਮੇਰਾ ਮਨ ਨਿੰਦਾ ਸੁਣ ਕੇ ਦੁਖੀ ਹੁੰਦਾ। ਮੈਨੂੰ ਕੋਈ ਮੇਰੀ ਸਿਹਤ 'ਤੇ ਅਸਰ ਨਹੀਂ। ਭਗਤ ਨਾਮ ਜੀ ਫਰਮਾਨ ਕਰਦੇ ਹਨ, ਜਿੰਨਾ ਮਰਜ਼ੀ ਕਹਿੰਦੇ ਜਗਤ ਭਾਵੇਂ ਨਿੰਦੀ ਜਾਵੇ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਕ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਮੈਂ ਬਉਰੀ ਮੇਰਾ RAM ਭਤਾਰ, ਰਚ ਰਚ ਤਾਕੋ ਕਰੋ ਸਿੰਗਾਰ। ਕਿ ਮੈਂ ਆਪਣੇ ਪ੍ਰਭੂ ਪਤੀ ਦੀ ਨਾਰ ਬਣ ਚੁੱਕੀ ਹਾਂ, ਮੈਂ ਆਪਣੇ ਪਰਮੇਸ਼ਰ ਦੀ, ਪ੍ਰਭੂ ਪਤੀ ਦੀ ਨਾਰ ਬਣ ਚੁੱਕੀ ਹਾਂ। ਪ੍ਰਭੂ ਮੇਰਾ ਖਸਮ ਹੈ ਅਤੇ ਮੈਂ ਉਸ ਦੀ ਖਾਤਰ ਬਉਰੀ ਮਤਲਬ ਕਮਲੀ ਹੋਈ ਹਾਂ, ਕਮਲੀ ਹੋ ਰਹੀ ਹਾਂ। ਉਸ ਨੂੰ ਮਿਲਣ ਲਈ ਮੈਂ ਭਗਤੀ ਦੇ ਭਲੇ ਗੁਣਾਂ ਦੇ ਸੋਹਣੇ ਸੋਹਣੇ ਸ਼ਿੰਗਾਰ ਕਰ ਰਹੀ ਹਾਂ। ਫਿਰ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਬਾਦ ਵਿਵਾਦ ਕਾਹੂ ਸਿਉ ਨਾ ਕੀਜੈ, ਰਸਨਾ RAM ਰਸਾਇਣ ਪੀਜੈ।
ਕਹਿੰਦੇ ਕੋਈ ਨਿੰਦਾ ਪਿਆ ਕਰੀ ਜਾਵੇ, ਭਲਾਂ ਦੀ ਜੋ ਮਰਜ਼ੀ ਕਰੀ ਜਾਵੇ, ਕਹਿੰਦੇ ਕਿਸੇ ਨਾਲ ਝਗੜਾ ਕਰਨ ਦੀ ਲੋੜ ਹੀ ਨਹੀਂ, ਕਰੀ ਜਾਂਦਾ ਤਾਂ ਕਰੀ ਜਾਵੇ ਨਿੰਦਾ। ਕਹਿੰਦੇ ਜੀਭ ਦੇ ਨਾਲ ਪ੍ਰਭੂ ਦੇ ਨਾਮ ਦਾ ਸ੍ਰੇਸ਼ਟ ਅੰਮ੍ਰਿਤ ਪੀਣਾ ਚਾਹੀਦਾ। ਭਗਤ ਨਾਮਦੇਵ ਜੀ ਕਹਿੰਦੇ ਵਾਦ ਵਿਵਾਦ ਕੋਈ ਕਰੀ ਜਾਂਦਾ ਤਾਂ ਕਰੀ ਜਾਵੇ ਬੇਸ਼ੱਕ ਦੀ ਝਗੜਾ, ਚਾਹੇ ਕੋਈ ਨਿੰਦਾ ਕਰੀ ਜਾਂਦਾ, ਜੋ ਕਰੀ ਜਾਂਦਾ ਕਹਿੰਦੇ ਕਰੀ ਜਾਣ ਦੇ। ਤੇ ਆਪ ਜੀਭ ਦੇ ਨਾਲ ਕਹਿੰਦੇ ਉਸ ਪਰਮੇਸ਼ਰ ਦੇ ਨਾਮ ਦਾ ਸ੍ਰੇਸ਼ਟ ਅੰਮ੍ਰਿਤ ਨਾਮ ਪੀਣਾ ਚਾਹੀਦਾ, ਨਾਮ ਭਾਵ ਜਪਣਾ ਚਾਹੀਦਾ। ਫਿਰ ਅੱਗੇ ਫਰਮਾਨ ਹੈ, ਅਬ ਜੀਅ ਜਾਨ ਐਸੀ ਬਣ ਆਈ, ਮਿਲੋ ਗੋਪਾਲ ਨਿਸ਼ਾਨ ਬਜਾਈ। ਹੁਣ ਹਿਰਦੇ ਦੇ ਵਿੱਚ ਪ੍ਰਭੂ ਨਾਲ ਜਾਣ ਪਛਾਣ ਕਰਕੇ ਮੇਰੇ ਅੰਦਰ ਅਜਿਹੀ ਹਾਲਤ ਬਣ ਗਈ ਹੈ ਕਿ ਮੈਂ ਲੋਕਾਂ ਦੀ ਨਿੰਦਾ ਵੱਲੋਂ ਬੇਪਰਵਾਹ ਹਾਂ। ਭਲਾਂ ਦੀ ਲੋਕ ਮੇਰੀ ਨਿੰਦਾ ਕਰਦੇ ਹੈ, ਕਹਿੰਦੇ ਪ੍ਰਭੂ ਦੇ ਨਾਲ ਜਾਣ ਪਛਾਣ ਕਰਕੇ ਮੇਰੀ ਇਹੋ ਜਿਹੀ ਹਾਲਤ ਬਣ ਗਈ ਹੈ, ਮੇਰੇ 'ਤੇ ਉਹਦਾ ਕੋਈ ਅਸਰ ਨਹੀਂ ਹੁੰਦਾ, ਬੇਪਰਵਾਹ। ਕਹਿੰਦੇ ਮੈਂ ਬੇਪਰਵਾਹ ਹੋ ਕੇ ਆਪਣੇ ਪ੍ਰਭੂ ਨੂੰ ਮੈਂ ਮਿਲ ਰਹੀ ਹਾਂ, ਮੈਂ ਉਸ ਦੀ ਇਸਤਰੀ ਹਾਂ, ਮੈਂ ਉਸ ਦੀ ਨਾਰ ਹਾਂ, ਆਪਣੇ ਖਸਮ ਦੀ, ਪਰਮੇਸ਼ਰ ਦੀ। ਫਿਰ ਅੱਗੇ ਫਰਮਾਨ ਹੈ, ਉਸਤਤ ਨਿੰਦਾ ਕਰੈ ਨਰ ਕੋਈ, ਨਾਮੇ ਸ੍ਰੀ ਰੰਗ ਭੇਟਲ ਸੋਈ। ਕਹਿੰਦੇ ਕੋਈ ਮਨੁੱਖ ਮੈਨੂੰ ਚੰਗਾ ਆਖੀ ਜਾਵੇ, ਚਾਹੇ ਕੋਈ ਮੰਦਾ ਆਖੀ ਜਾਵੇ, ਇਸ ਗੱਲ ਦੀ ਮੈਨੂੰ ਪਰਵਾਹ ਨਹੀਂ ਹੈ। ਮੈਨੂੰ ਨਾਮੇ ਨੂੰ ਕਹਿੰਦੇ ਲక్ష్ਮੀ ਦਾ ਪਤੀ ਭਾਵ ਪਰਮਾਤਮਾ ਮਿਲ ਪਿਆ। ਇਸ ਸਾਰੇ ਸ਼ਬਦ ਦਾ ਭਾਵ ਇਹ ਹੈ ਕਿ ਪ੍ਰੀਤ ਦਾ ਸਰੂਪ ਤਨ ਤੇ ਮਨ ਪਿਆਰ ਵਿੱਚ ਇਤਨੇ ਮਸਤ ਹੋ ਜਾਣ ਕਿ ਕੋਈ ਭਲਾਂ ਦੀ ਚੰਗਾ ਕਹੇ ਚਾਹੇ ਭੈੜਾ ਕਹੇ, ਮਾੜਾ ਕਹੇ, ਇਸ ਗੱਲ ਦੀ ਪਰਵਾਹ ਨਾ ਰਹੇ। ਕਹਿੰਦੇ ਪ੍ਰੀਤ ਉਸ ਪਰਮੇਸ਼ਰ ਦੇ ਨਾਲ ਇੰਨੀ ਪੈ ਜੇ ਤੇ ਉਹਦੇ ਵਿੱਚ, ਪਰਮਾਤਮਾ ਦੇ ਵਿੱਚ ਇੰਨੀ ਪ੍ਰੀਤ ਪੈ ਕੇ ਉਹਦੇ ਵਿੱਚ ਮਸਤ ਹੋ ਜੇ, ਕਹਿੰਦੇ ਭਲਾਂ ਦੀ ਕੋਈ ਚੰਗਾ ਕਹੀ ਜਾਵੇ ਚਾਹੇ ਮਾੜਾ ਕਹੀ ਜਾਵੇ, ਇਸ ਗੱਲ ਦੀ ਪਰਵਾਹ ਹੀ ਨਾ ਰਹੇ। ਨਾ ਕੰਨ ਕਹਿੰਦੇ ਨਿੰਦਾ ਸੁਣਨ ਦੀ ਪਰਵਾਹ ਕਰਨ ਤੇ ਨਾ ਮਨ ਕਹਿੰਦੇ ਨਿੰਦਾ ਸੁਣ ਕੇ ਦੁਖੀ ਹੋਵੇ। ਇਹੋ ਜਿਹੀ ਅਵਸਥਾ ਬਣ ਜੇ। ਇੰਨਾ ਸਿਮਰਨ ਕਰਕੇ, ਬੰਦਗੀ ਕਰਕੇ ਕਹਿੰਦੇ ਉਹਦੇ ਵਿੱਚ ਮਸਤ ਹੋ ਜਾਣਾ ਚਾਹੀਦਾ, ਅਕਾਲ ਪੁਰਖ ਦੇ ਵਿੱਚ ਇੱਕ ਮਿੱਕ ਹੋ ਜਾਣਾ ਚਾਹੀਦਾ। ਫਿਰ ਲੋਕ ਜੋ ਮਰਜ਼ੀ ਕਹੀ ਜਾਣ, ਕਹਿੰਦੇ ਉਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਇਹ ਸਮਝਾਉਣਾ ਕਰਦੇ ਹਨ ਕਬੀਰ ਭਗਤ ਨਾਮਦੇਵ ਜੀ। ਸਾਰੇ ਭਗਤਾਂ ਦਾ ਉਪਦੇਸ਼ ਹੀ ਹੈ। ਪਿੱਛੇ ਕਬੀਰ ਸਾਹਿਬ ਦੀ ਬਾਣੀ ਵੀ ਆਪਾਂ ਸਰਵਣ ਕੀਤੀ। ਸੋ ਵਿਚਾਰਾਂ ਦੀ ਸਮਾਪਤੀ ਹੈ। ਹੁਣ 10 ਮਿੰਟ ਵਾਸਤੇ ਆਪਾਂ ਗੁਰਮੰਤਰ ਦਾ ਜਾਪ ਕਰਨਾ ਹੈ ਵਾਹਿਗੁਰੂ ਦਾ। ਸਾਰੀ ਸੰਗਤ ਨੇ ਉੱਚੀ ਆਵਾਜ਼ ਦੇ ਵਿੱਚ ਸਾਡੇ ਪਿੱਛੇ ਪਿੱਛੇ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।